ਸੋ ਮੱਛਰ ਧਰਤੀ ਲਈ ਜ਼ਰੂਰੀ ਕਿਉਂ? ਹੁਣ ਤੁਸੀਂ ਕਹੋਗੇ ਕਿ ਐਟਮ ਬੰਬ ਜਿਹੜਾ ਹੈ ਮਾਰ ਕੇ ਤੁਸੀਂ ਕੁਝ ਵੀ ਖਤਮ ਕਰ ਸਕਦੇ ਹੋ, ਲੇਕਿਨ ਮੱਛਰ ਨੂੰ ਕਿਉਂ ਨਹੀਂ ਮਾਰ ਸਕਦੇ? ਕਿਉਂਕਿ ਮੱਛਰ ਜਿਹੜਾ ਹੈ ਉਹਦਾ ਫੂਡ ਕੌਣ, ਅਹ, ਜਿਹੜਾ ਮੱਛਰ ਫੂਡ ਕਿਹਦਾ ਹੈ? ਜਿਹੜੀਆਂ ਘਰ 'ਚ ਛਿਪਕਲੀਆਂ ਹੁੰਦੀਆਂ ਨੇ, ਜਿਹੜਾ ਸਪਾਈਡਰ ਹੁੰਦਾ ਹੈ ਜਾਂ ਕੈਟਸ ਹੁੰਦੀਆਂ ਨੇ। ਸੋ ਇੱਕ ਫੂਡ ਵੈਬ ਹੈ ਕਿ ਕਿਸ ਇਨਸਾਨ ਨੂੰ ਕਿਸ ਦੀ ਜ਼ਰੂਰਤ ਪੈਂਦੀ ਹੈ। ਸੋ ਮੱਛਰ ਸਾਡੀ ਸ੍ਰਿਸ਼ਟੀ ਲਈ ਜ਼ਰੂਰੀ ਬਹੁਤ ਹੈ। ਔਰ ਜਿਵੇਂ ਮੈਂ ਦੱਸ ਰਿਹਾ ਸੀ, ਬੱਤੀ ਸੌ ਦੇ ਵਿੱਚੋਂ ਕਰੀਬ ਦੋ ਸੌ ਪ੍ਰਜਾਤੀਆਂ ਔਰ ਉਹਨਾਂ ਵਿੱਚ ਵੀ ਜਿਹੜੀਆਂ ਫੀਮੇਲ ਨੇ ਉਹ ਹੀ ਜਿਹੜੀਆਂ ਨੇ ਮੱਛਰ ਜਿਹੜੀਆਂ ਨੇ ਉਹ ਕੱਟਦੀਆਂ ਨੇ। ਸੋ ਇਹ ਵਜ੍ਹਾ ਹੈ ਕਿ ਆਖਰ ਮੱਛਰ ਜਿਹੜੇ ਆ ਉਹ ਕਿਵੇਂ ਅ, ਜਿਹੜੇ ਉਹ ਕੱਟਦੇ ਆ। ਸੋ ਤੁਹਾਨੂੰ ਇੱਕ ਅ, ਦੱਸਦੇ ਹਾਂ ਕਿ ਜਿਹੜੇ ਮੱਛਰ ਔਰ ਇਨਸਾਨ ਦੀ, ਜਿਵੇਂ ਮੈਂ ਦੱਸ ਰਿਹਾ ਸੀ ਕਿ ਲੜਾਈ ਸਦੀਆਂ ਤੋਂ ਚੱਲ ਰਹੀ ਹੈ ਔਰ ਪੰਤਾਲੀ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਉਹ ਮੱਛਰ ਮਾਰਨ ਨੂੰ ਜਿਹੜਾ ਹੈ ਉਹ ਲਾਇਆ ਜਾਂਦਾ। ਸੋ ਇੱਕ ਯੁੱਧ ਜਿਹੜਾ ਚੱਲ ਰਿਹਾ ਹੈ। ਆਮ ਤੌਰ ਤੇ ਤੁਸੀਂ ਮਿਜ਼ਾਈਲ ਡਿਪਲੋਏ ਕਰਦੇ ਹੋ ਜਾਂ ਤੁਸੀਂ ਟੈਂਕ ਜਾਂ ਐਰੋਪਲੇਨ ਯੂਜ਼ ਕਰਦੇ ਹੋ, ਲੇਕਿਨ ਮੱਛਰਾਂ ਨੂੰ ਮਾਰਨ ਲਈ ਮੋਸਕੀਟੋ ਰੈਪਲੈਂਟਸ ਜਿਹੜੇ ਆ, ਪੰਤਾਲੀ ਹਜ਼ਾਰ ਕਰੋੜ ਦਾ ਜਿਹੜਾ ਬਿਜ਼ਨਸ ਹੈ ਉਹ ਚੱਲਦਾ ਹੈ। ਔਰ ਇੱਕ ਹੋਰ ਬੜੀ ਇੰਟਰਸਟਿੰਗ ਹੈ ਕਿ ਸਾਇੰਟਿਸਟ ਨੇ ਇੱਕ ਨਵਾਂ ਮੱਛਰ ਬਣਾਇਆ ਜਿਹਨੂੰ ਫੈਕਟਰੀਆਂ 'ਚ ਬਣਾਇਆ ਜਾ ਰਿਹਾ ਔਰ ਇਸ ਮੱਛਰ ਨੂੰ ਵੈਲਬੋਕੀਆ ਕਿਹਾ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਇੰਟਿਸਟ ਨੇ ਜੋ ਰਿਸਰਚ ਕੀਤੀ ਕਿ ਮੱਛਰ ਜਿਹੜਾ ਹੈ ਉਹ ਕਿੰਨਾ ਖਤਰਨਾਕ ਹੋ ਸਕਦਾ, ਕਿਵੇਂ ਲੋਕਾਂ ਦਾ ਖੂਨ ਪੀ ਕੇ ਬਿਮਾਰੀਆਂ ਜਿਹੜੀਆਂ ਉਹ ਟਰਾਂਸਫਰ ਕਰਦਾ। ਸੋ ਵੈਲਬੋਕੀਆ ਮੱਛਰ ਜਿਹੜਾ ਉਹਦਾ ਵਾਇਰਸ ਜਿਹੜਾ ਉਹ ਇਨਫੈਕਸ਼ਨ ਹੋਣ ਨਹੀਂ ਦਿੰਦਾ। ਸੋ ਜਦੋਂ ਦੋ ਮੱਛਰ, ਵੈਲਬੋਕੀਆ ਵਾਲਾ ਮੱਛਰ ਔਰ ਜਿਹੜਾ ਫੈਕਟਰੀ 'ਚ ਬਣਾਇਆ ਮੱਛਰ ਜਾਂ ਜਿਹੜਾ ਨੈਚੁਰਲ ਮੱਛਰ, ਉਹ ਆਪਸ 'ਚ ਮਿਲਦੇ ਆ ਤੇ ਉਸ ਨਾਲ ਬਿਮਾਰੀਆਂ ਕਾਫੀ ਘਟ ਜਾਂਦੀਆਂ ਨੇ, ਨਵੇਂ ਮੱਛਰ ਬਣ ਨਹੀਂ ਪਾਉਂਦੇ। ਸੋ ਇਹ ਇੱਕ ਬੜੀ ਵਧੀਆ ਸਟੱਡੀ ਆ। ਔਰ ਇਕੱਲੇ ਬ੍ਰਾਜ਼ੀਲ ਦੀ ਗੱਲ ਕਰੀਏ ਤੇ ਬ੍ਰਾਜ਼ੀਲ ਦੇ ਵਿੱਚ ਸੌ ਮਿਲੀਅਨ ਯਾਨੀ ਕਿ ਦਸ ਕਰੋੜ ਮੱਛਰ ਜਿਹੜੇ ਆ, ਇਹੋ ਜਿਹੇ ਮੱਛਰ ਬਣਾ ਕੇ ਛੱਡੇ ਗਏ ਔਰ ਦੁਨੀਆ ਦੀਆਂ ਚੌਦਾਂ ਕੰਟਰੀਜ਼ ਵਿੱਚ ਇਹ ਮੱਛਰ ਜਿਹੜਾ ਉਹ ਛੱਡਿਆ ਜਾ ਚੁੱਕਿਆ, ਉਹਨੂੰ ਐਕਸਪੈਰੀਮੈਂਟ ਕੀਤਾ ਜਾ- ਜਾ ਚੁੱਕਿਆ। ਔਰ ਹੁਣ ਵਰਲਡ ਹੈਲਥ ਆਰਗੇਨਾਈਜੇਸ਼ਨ ਦੁਨੀਆ ਦੇ ਹੋਰ ਦੇਸ਼ ਜਿਹੜੇ ਆ ਉੱਥੇ ਵੀ ਅ, ਜਿਹੜਾ ਹੈ ਇਹ ਮੱਛਰਾਂ ਨੂੰ ਐਕਸਪੈਰੀਮੈਂਟ ਦੇ ਵਜੋਂ ਤਾਇਨਾਤ ਕਰ ਰਹੀਆਂ। ਸੋ ਇਹਨੂੰ ਮੱਛਰਾਂ ਦੀ ਮਿਜ਼ਾਈਲ ਕਹਿ ਸਕਦੇ ਆ। ਵੈਲਬੋਕੀਆ ਜਿਹੜਾ ਹੈ ਉਹ ਵਾਇਰਸ ਹੈ, ਕਿਉਂਕਿ ਇਹ ਮੱਛਰ ਹੈ ਜਿਹੜਾ ਬਾਕੀ ਮੱਛਰਾਂ ਨੂੰ ਕੰਟਰੋਲ ਕਰਕੇ ਰੱਖਦਾ ਹੈ। ਸੋ ਮੱਛਰਾਂ ਦਾ ਨੁਕਸਾਨ ਤੇ ਬਹੁਤ ਹੈ, ਲੇਕਿਨ ਕੀ ਤੁਸੀਂ ਜਾਣਦੇ ਹੋ ਕਿ ਅਫਰੀਕਾ ਦੇ ਵਿੱਚ ਲੋਕ ਮੱਛਰਾਂ ਤੋਂ ਬਣੀ ਪੈਟੀ ਵੀ ਖਾਂਦੇ ਆ? ਸੋ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਆ ਜਿਸ 'ਚ ਅ, ਆਮ ਤੌਰ ਤੇ ਮੱਛਰ ਨੂੰ ਬੜਾ ਗੰਦਾ ਮੰਨਿਆ ਜਾਂਦਾ, ਲੇਕਿਨ ਅਫਰੀਕਨ ਲੋਕ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਕਿ ਉਹ ਉਹਦੀ ਇੱਕ ਪੈਟੀ ਬਣੀ ਜਿਹੜੀ ਹੈ ਉਸ ਨੂੰ ਬੜੇ ਸ਼ੌਕ ਨਾਲ ਖਾਂਦੇ ਆ। ਸੋ ਇਹ ਵੀ ਮੱਛਰਾਂ ਦੀ ਇੱਕ ਖਾਸੀਅਤ ਜਿਹੜੀ ਦੱਸੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਅਫਰੀਕਨ ਲੋਕ ਲੱਖਾਂ ਮੱਛਰ ਜਿਹੜੇ ਆ ਉਹਨਾਂ ਨੂੰ ਫੜਦੇ ਆ, ਉਹਨਾਂ ਨੂੰ ਫਿਰ ਰੋਸਟ ਕਰਕੇ, ਫਰਾਈ ਕਰਕੇ ਉਹਦੀ ਇੱਕ ਪੈਟੀ ਬਣਾਉਂਦੇ ਆ ਔਰ ਉਹਨੂੰ ਅਕਸਰ ਖਾਂਦੇ ਆ। ਸੋ ਮੱਛਰਾਂ ਨੂੰ ਫੜਿਆ ਜਾ ਰਿਹਾ ਔਰ ਅਫਰੀਕਾ ਵਿੱਚ ਇਹ ਮੱਛਰ ਜਿਹੜੇ ਆ ਲੱਖਾਂ ਲੋਕਾਂ ਦੀ ਹਰ ਸਾਲ ਜਾਨ ਲੈ ਲੈਂਦੇ ਆ।